ਇੱਥੇ ਹੁਣ ਤਾਂ ਨਹੀਂ ਕੋਈ ਸੰਤ ਆਉਂਦੇ ਕਿ ਆਉਂਦੇ ਹੁੰਦੇ ਜੀ?
ਸੰਤ ਇੱਕੋ ਹੀ ਆਉਂਦੇ ਤੇ ਬਸ ਉਹ ਉਹ ਅੱਡੂ।
ਭਾਗੀ ਬਾਂਦਰ ਵਾਲੇ?
ਹਾਂ।
ਹਾਂ, ਉਹ ਆਉਂਦੇ ਆ ਇੱਥੇ।
ਉਹ ਗਊਸ਼ਾਲਾ ਵਾਲੇ ਅੱਡੂ ਉੱਥੇ ਫਿਰ ਉਹ ਆ ਜਾਂਦੇ ਨੇ ਉਹ।
ਹੂੰ, ਇਹ ਜਾ ਕੇ ਆਏ ਸੀ ਭਾਗੀ ਬਾਂਦਰ, ਉਹ ਕਹਿੰਦਾ ਕਹਿੰਦਾ ਆਉਣਾ ਆਉਣਾ ਗਾ ਉੱਥੇ ਕਦੇ ਕਦੇ। ਚੱਕ ਸਕਲੱਦੀ।
ਹੂੰ।
ਇਹ ਪਿੰਡਾਂ 'ਚ ਆਉਂਦੇ ਹੁੰਦੇ ਆ। ਕੀ ਨਾਂ ਉਹਨਾਂ ਦਾ? ਨਵੀਂ ਉਮਰ ਦੀ ਹੈ ਨਾ?
ਹਾਂ, ਪਰਮਾਨੰਦ ਹੈ।
ਪਰਮਾਨੰਦ, ਹਾਂ। ਓਏ ਆਇਆ, ਲੇਟ ਹੋ ਜਾਂਗੇ ਓਏ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Good morning. ਤੇ ਆਪਾਂ ਸਵੇਰੇ ਸਵੇਰੇ ਆਏ ਹਾਂ Cycleing ਕਰਨ ਤੇ ਰਮਾਇਣ ਕੀ ਕਹਿੰਦੇ ਆ, ਇੱਕ ਜਗ੍ਹਾ ਇਹ ਬਿਲਕੁਲ ਸ਼ਾਂਤ ਮਾਹੌਲ ਆ। ਤੇ ਬਲੌਗਰ ਸਾਹਿਬ ਆ ਜਾਓ। ਕੀ ਦਿਸੀ ਜਾਂਦਾ? ਤੇ ਅਸੀਂ ਕਰਦੇ ਸੀ ਸਵੇਰੇ ਸਵੇਰੇ ਥੋੜ੍ਹੀ ਬਹੁਤੀ Cycleing ਤੇ ਇੱਥੇ ਆ ਕੇ ਐਕਸਰਸਾਈਜ਼ ਕਰਨ ਮਾਰ ਲੈਂਦੇ ਹਾਂ, ਤਾਂ ਜੋ ਸਰੀਰ ਆ ਜਿਹੜਾ। ਆਇਆ ਚੱਲੀਏ ਦੋਸਤੋ, ਪੌਣੇ।
ਚਾਲੇ ਤੇ ਦਿਖਾਉਣੇ ਆ ਤੁਹਾਨੂੰ। ਓਏ ਰਾਜ ਵਾਲਾ ਬੋਹੜ ਬੁੜਾ ਹੋ ਗਿਆ। ਸ਼ੌਂਕੀ ਵਿਰਾਸਤੀ ਜਾਂਦੇ ਬਾਈ ਜਲੌਰ ਸਿੰਘ ਭੁੱਲਰ ਵੀ ਜੁੜ ਚੁੱਕੇ ਆਪਣੇ ਨਾਲ। ਤੇ ਉਹ ਆਉਂਦਾ, ਕਹਿੰਦਾ ਇਹ ਬੋਹੜ ਤੇ ਜਵਾਨੀ ਵੱਧ ਹੈ ਤੇ ਮਹਾਰਾਜ ਵਾਲਾ ਬੋਹੜ ਬੁੜਾ ਹੋ ਗਿਆ, ਉਹ ਤੇ ਜਵਾਨੀ ਘੱਟ ਆ। ਉਹੀ ਬੋਹੜ ਉਹ ਹੈ, ਉਹੀ ਬੋਹੜ ਇਹ ਹੈ,
ਦਾ ਮਿੱਟੀ ਦਾ ਫਰਕ ਪੈਂਦਾ ਨਾ।
ਕਾਹਨੂੰ ਫਰਕ ਪੈਂਦਾ।
ਉਹ ਫਿਲਮ ਜੀ ਵਾਂਗੂ ਹੁੰਦਾ, ਪੁਰਾਣੀ ਦੀਆਂ ਆਪਦੀਆਂ ਵੀ ਹੁੰਦਾ, ਨਵੀਂ ਦੀਆਂ। ਆਹ ਪਾਣੀ ਪੀਣਾ ਸੀ, ਉਹ ਨਾਲ ਪਤਾ ਲੱਗਦਾ।
ਆਹ ਪੀਲਾ ਸਿਆ ਚੱਲੀ ਜਾਂਦਾ ਇੱਥੇ ਹੀ ਹੈ। ਲੈ ਕੱਲ ਤੋਂ ਨਹਿਰ ਚੱਲਿਆ ਕਰਾਂਗੇ ਤੇ ਅੱਜ ਹੁਣ ਸੂਏ ਦੇ ਪਰੜੀ ਤੇ ਚੱਲਦੇ ਆਂ। ਕੱਲ ਨੂੰ ਕੱਚੇ ਕੱਚੇ ਰਸਤਿਆਂ ਤੇ ਚੱਲਿਆ ਕਰਾਂਗੇ। ਅੱਜ ਜਾਣਾ ਤਾਂ ਕੱਚੇ ਰਸਤੇ ਸੀਗਾ, ਬਾਈ ਜਲੌਰ ਕਹਿੰਦਾ ਮੈਂ ਵੇਟ ਕਰ ਰਿਹਾ ਤੁਹਾਡੀ, ਅਸੀਂ ਆ ਗਏ ਬਸ। ਤੇ ਨੈਟਵਰਕ ਪ੍ਰੋਬਲਮ ਕਰਕੇ ਨੈਟ ਕੱਟਿਆ ਗਿਆ ਦੋਸਤੋ। ਸਾਈਕਲ ਕਰੇ ਚੂੰ ਚੂੰ ਚੂੰ। ਹਾਂਜੀ, ਕਿਹੜਾ ਮਿੱਤਰ ਜੁੜਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਆਏ ਹਾਂ ਸੁਬਾਹ ਸੁਬਾਹ Cycleing ਕਰਨ, ਕਾਫੀ ਦੂਰ ਨਿਕਲੇ ਪਿੰਡ ਤੋਂ, ਹੁਣ ਚੱਲੇ ਹਾਂ ਵਾਪਸ। ਅੱਠ ਵੱਜਣ ਵਾਲੇ ਆ, ਟਾਈਮ ਕਾਫੀ ਹੋ ਚੁੱਕਿਆ। ਤੇ ਅੱਗੇ ਚੱਲਦੇ ਹਾਂ ਨਹਿਰ ਦੇ ਕਿਨਾਰੇ, ਸੂਏ ਦੇ ਕਿਨਾਰੇ।
ਉਹ ਅੱਗੇ ਸੂਆ ਰਹਿ ਗਿਆ, ਉੱਥੋਂ ਤੱਕ ਤਿੰਨ ਕਿਲੋਮੀਟਰ ਆਪਣਾ ਘਰ ਰਹਿ ਜਾਂਦਾ ਉੱਥੋਂ। ਸਾਈਕਲ ਵੀ ਜਿਹੜੀ ਬਾਜਾਂ ਕਰਨ ਲੱਗ ਗਿਆ, ਗੋਲੀਆਂ ਗਾਲੀਆਂ ਡਿੱਗ ਪਈਆਂ ਦੀਆਂ ਮੈਨੂੰ ਲੱਗਦਾ। ਕੌਣ ਕੌਣ ਜੁੜਿਆ ਜੀ ਲਾਈਵ ਤੇ, ਜ਼ਰੂਰ ਦੱਸਿਓ ਕਮੈਂਟ ਕਰਕੇ। ਇੱਕ ਬੰਦਾ ਉਹ ਆਉਂਦਾ ਮਗਰ। ਲੈ ਜੀ ਮਿੱਤਰੋ, ਚੜ੍ਹਾਈ ਆ ਗਈ ਜਮਾਂ ਖੜੀ। ਦੇਖਦੇ ਹਾਂ ਸਾਈਕਲ ਚੜ੍ਹਦਾ ਕਿ ਨਹੀਂ ਚੜ੍ਹਦਾ। ਇੱਥੋਂ ਫੁੱਲ ਸਪੀਡ ਕਰਕੇ ਚੱਲਾਂਗੇ, ਉਹ ਉੱਥੋਂ ਹੀ ਕਰਦੇ ਹਾਂ ਸਪੀਡ, ਤੇ ਜਮਾਂ ਖੜੀ ਚੜ੍ਹਾਈ ਚੜਾਂਗੇ। ਮੂਹਰੋਂ ਕੋਈ ਚੀਜ਼ ਨਾ ਆਵੇ ਬਸ, ਕਿਉਂਕਿ ਇਹਦੇ ਬ੍ਰੇਕ ਹੈ ਨਹੀਂ ਗੇ। ਲੈ ਜੀ ਮਿੱਤਰੋ, ਪੂਰਾ ਪੱਟਾਂ ਦੇ ਵਿੱਚ ਜ਼ੋਰ ਸੀ ਜਿਹੜਾ ਉਹ ਲਾ ਚੁੱਕਿਆ ਹੈ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ। ਵੈਰੀ ਗੁੱਡ, ਬਹੁਤ ਵਧੀਆ ਮਿੱਤਰੋ। ਉਹ ਆਉਂਦਾ ਮੁੰਡਾ, ਦੇਖਦੇ ਹਾਂ ਉਹ ਕਿਵੇਂ ਚੜ੍ਹਦਾ। ਉਹ ਚੜੂਗਾ ਉੱਤਰ ਕੇ। ਆਈਂ ਚੜਾਈ ਸਾਈਕਲ, ਦੇਖਾਂ ਕਿੱਥੋਂ ਚੜ੍ਹਦਾ। ਕਰ ਲਾ ਤੇਜ਼, ਤੇਜ਼ ਕਰ ਲਾ, ਦੇਖਾਂ ਚੜ੍ਹਦਾ ਕਿ ਨਹੀਂ ਚੜ੍ਹਦਾ।
ਚੜ ਜੂਗਾ, ਚੜਨਾ ਨਹੀਂ।
ਦੇਖੋ ਮੈਂ ਚੜਾਵਾ।
ਇਹ ਤਾਂ ਦੂਜੀ ਪੈ ਗਈ ਚੜਾ ਬੰਬੇ ਕਦੇ ਘਾਟੀ।
ਚੱਲ ਫਿਰ ਇਹ ਹੁਣ ਚੱਲਦੇ ਆਂ ਜੰਗਲ ਦੇ ਰਸਤੇ। ਐ ਟਿੱਬੇ ਤੇ ਫਿਰ ਚੱਲਾਂਗੇ ਕਦੇ ਵਿਹਲੇ ਟਾਈਮ। में आ चुके हैं। इधर पानी
ਇੱਕ ਅੰਜੀਰ ਪਾਣੀ में बीज आ रहे हैं अंजीर।
जंगल नहीं है।
ਇੰਨੀ ਦਾ ਕੋਈ ਆਪਣੀ ਉਹ ਆ।
ना ना वो नहीं हैगी।
ਬਹੁਤ ਅੱਛਾ ਰਹਾ।
बहुत अच्छा सफ़र था। आगे हमारे भाई साहब जलावर सिंह हमारी वेट कर रहे हैं, प्रतीक्षा में हैं।
हाथों में गुड़ लगी।
<laughs> गुड़ की डलियाँ, हाथ में पानी का गिलास।
ਉੱਠ ਗਈ ਕੋਇਲ, ਉੱਠ ਗਈ ਕੋਇਲ।
फुसू
ਉਹਦਾ ਤਾਂ ਇਹ ਲਾਇਆ ਪਤਾ ਨਹੀਂ ਹੁੰਦਾ ਹੱਥ ਦਾ ਘੁੰਮਾ ਹੋਵੇ।
हैं। ਹਾਂ,
ਪੈਰ ਤੇ ਖੁਰਕ ਹੋਣ ਲੱਗ ਗਈ, ਫਿਰ ਅਸੀਂ ਚੱਲ ਗਿਆ। ਇੱਥੇ ਤੁਹਾਨੂੰ ਦੇਖਦੇ ਹੋ ਜੀ, ਇਹ ਲੱਗਿਆ ਜਾਂਦਾ ਹੈ। ਸਾਨੂੰ
ਦੱਸਿਆ ਜਾਵੇ।
ਸਾਨੂੰ ਬੜਾ ਪਤਾ ਲੱਗੇ ਸਾਨੂੰ ਕੌਣ ਕੌਣ ਬੰਦੇ ਦੇਖਦੇ ਆ। ਅਸੀਂ YouTube ਤੇ ਕਮੈਂਟ ਕਰ ਸਕਦੇ।
ਤੇ ਫੇਰ ਉਹਨਾਂ ਪਤਾ ਲੱਗ
ਮੈਂ ਕੱਲ੍ਹ ਇੱਕ ਚੀਜ਼ ਨੋਟ ਕੀਤੀ, ਇੱਕ ਵਧੀਆ ਵੀਡੀਓ ਪਾਈ, ਉਹਨੂੰ ਦੋ ਚਾਰ ਘੰਟੇ ਪੰਜ ਸੌ ਲਾਈਕ ਹੋਏ, ਤੇ ਇੱਕ ਪਾਤੀ ਮੈਂ ਚੋਰੀ ਵਾਲੀ, ਉਹ ਘੰਟੇ 'ਚ ਦਸ ਹਜ਼ਾਰ ਟੱਪ ਗਈ।
ਹਾਂ,
ਇਹਦਾ ਮਤਲਬ ਚੈਨਲ 'ਚ ਤਾਂ ਕੋਈ ਕਮੀ ਨਹੀਂ।
ਬੱਕਰੀਆਂ ਵਾਲੀ ਸੀ,
ਨਾ ਨਾ, ਇੱਕ ਹੋਰ ਪਾਈ ਹੈ।
ਨਾਲੇ ਬੱਕਰੀਆਂ ਵਾਲੀ ਵੀ ਜਾਣਕਾਰੀ ਚੱਲਦੀ।
ਹਾਂ ਹਾਂ, ਜਾਣਕਾਰੀ ਵਾਲੀ ਵੀਡੀਓ ਘੱਟ ਚੱਲੀ ਆ, ਜਿਹੜੀ ਕਿਸੇ ਦਾ ਕੁਟਾਪਾ ਚਾੜਨਾ ਹੈ, ਯਾਨੀ ਕਿ ਮਸਾਲੇ ਵਾਲੀ ਵੀਡੀਓ ਹੈ, ਉਹ ਚੱਲ ਗਈ ਇੱਕ ਘੰਟੇ 'ਚ ਦਸ ਹਜ਼ਾਰ।
ਮੁੱਕਦੀ ਗੱਲ ਆਏ ਆ ਵੀ ਜੇ ਕਿਤੇ ਦੋ ਚਾਰ ਸੌ ਖਰਚ ਕੇ ਜਾ ਕੇ ਬਣਾ ਕੇ ਲਿਆਵਾਂਗੇ, ਉਹ ਦੋ ਸੌ ਉਹ ਦੋ ਸੌ ਵੀ ਨਹੀਂ ਮੁੜਦਾ।
ਹਾਂ, ਉਹ ਨਹੀਂ ਚੱਲਦੀ
ਤੇ ਜਿਹੜੀ ਘਰੇ ਬੈਠੇ ਕਾਪੀ ਕਰਕੇ ਪਾਤੀ ਵੀ ਆਹ ਹੋ ਗਿਆ ਜੀ, ਉਹ ਹੋ ਗਿਆ, ਉਹਦਾ ਐ ਨਹੀਂ ਪਤਾ ਵੀ
ਯਾਰ। ਨਹੀਂ, ਉਹ ਤਾਂ ਚੱਲ ਅੱਡ ਚੀਜ਼ ਆ, ਉਹ ਹੋ ਗਿਆ ਹੋ ਗਿਆ, ਪਰ ਮੇਨ ਗੱਲ ਇਹ ਆ ਨਾ ਵੀ ਲੋਕ ਆ ਜਿਹੜੇ ਉਹ ਮਸਾਲਾ ਭਾਲਦੇ ਆ।
ਹਾਂ, ਮਤਲਬ ਉਹ ਤਰਦੀ ਤਰਦੀ
ਹਾਂ, ਉਹ ਐ ਨਹੀਂ ਭਾਲਦੇ ਵੀ ਕੋਈ ਸਿੱਖਣ ਵਾਲੀ ਚੀਜ਼ ਪਾਈ ਹੋਈ ਹੈ, ਇਹ ਤੋਂ ਸਿੱਖਣ ਨੂੰ ਮਿਲੂ ਆਪਾਂ ਨੂੰ, ਉਹ ਨਹੀਂ ਦਿੰਦੇ ਵੀ ਆਹ ਕੁੱਟਤਾ, ਆਹ ਮਾਰਤਾ ਹੈ, ਆਹ ਛੇੜ ਲਈ ਕੁੜੀ, ਉਹ ਚੀਜ਼ਾਂ ਵੱਧ ਦੇਖ ਕੇ ਖੁਸ਼ ਆ ਉਹ। ਤੇ ਫਿਰ ਲੋਕ ਛੇਤੀ ਉਹ ਕਰਦੇ ਆ, ਰਿਐਕਸ਼ਨ ਕਰਦੇ ਆ ਵੀ ਇਹਨੂੰ ਆਪਾਂ ਛੇਤੀ ਦੇਖੀਏ, ਕਿਉਂਕਿ ਲੋਕ ਜਿਹੜੀ ਚੰਗੀ ਚੀਜ਼ ਆ ਉਹਨੂੰ ਦੇਖ ਕੇ ਘੱਟ ਖੁਸ਼ ਹੁੰਦੇ ਆ। ਜੇ ਕਿਸੇ ਦੀ ਬਦਨਾਮੀ ਹੁੰਦੀ, ਮੈਂ ਹੁਣ ਤੇਰੇ ਥੱਪੜ ਮਾਰਾਂ ਦੋ ਤੇ ਇੱਥੇ ਵਾਧੂ ਉਹ ਪ੍ਰਚਾਰ ਹੋ ਜੂ, ਤੇ ਮੈਂ ਉਹੀ ਤੈਨੂੰ ਆਖਾਂ ਯਾਰ ਆ ਜਾ ਬਹਿ ਜਾ ਚਾਹ ਪਿਆਉਣਾ ਤੈਨੂੰ, ਉਹਨੂੰ ਕਿਸੇ ਨੇ ਦੇਖਣਾ ਨਹੀਂ।
ਉਹ ਕਹਿਣਗੇ ਆ ਬੱਚਾ ਜੀ
ਹਾਂ, ਤੇ ਜੇ ਆਪਾਂ ਲੜ ਕੇ ਦਿਖਾ ਦਈਏ ਉਹਨੂੰ ਵੱਧ ਦੇਖਣਗੇ, ਜੇ ਆਪਾਂ ਪਿਆਰ ਨਾਲ ਬੈਠੇ ਆ ਉਹਨੂੰ ਘੱਟ ਦੇਖਣਗੇ। ਸਹੀ ਗੱਲ ਹੈ ਦੋਸਤੋ, ਇਹ ਸੱਚਾਈ ਹੈ ਸੋਸ਼ਲ ਮੀਡੀਆ ਦੀ, ਹਕੀਕਤ ਆ ਦੁਨੀਆ ਦੀ।
ਹੋਰ ਵੀ ਪਿੰਡ
ਅਸੀਂ ਕੱਲ੍ਹ ਦੇਖਿਆ, ਇੱਕ ਵੀਡੀਓ ਪਾਈ ਮੈਂ ਬੱਕਰੀ ਦੀ ਮੇਲੇ ਬਾਰੇ ਵੀ ਇੱਥੇ ਬੱਕਰੀਆਂ ਵਗੈਰਾ ਜਾਣਕਾਰੀ ਵਗੈਰਾ, ਉਹ ਸਿਰਫ ਚੱਲੀ ਸਾਡੀ ਚਾਰ ਸੌ ਪੰਜ ਸੌ, ਮੁਸ਼ਕਲ ਨਾਲ ਹਜ਼ਾਰ ਚੱਲੀ ਹੈ।
ਕੰਮ ਕਰ।
ਜਿਹੜੀ ਦੂਜੀ ਪਾਈ ਸੀ ਉਹ ਤੋਂ ਬਾਅਦ ਚ ਉਹ ਤਿੰਨ ਲੱਖ ਟੱਪ ਗਈ।
ਉਹ ਬਾਈ ਨੂੰ ਹੀ ਕਹਿ ਗਏ ਤੂੰ ਅਸੀਂ ਮੁੜ ਕੇ ਆਉਣੇ ਆ, ਤੂੰ ਉਦੋਂ ਚਰੀ ਵੱਢਣ ਲੱਗੇ। ਇਹ ਵਿਚਾਰਾ ਉੱਥੇ ਖੜਾ ਬੜਾ ਸ਼ਰੀਫ ਬੰਦਾ ਪੰਜਾਹ ਮਿੰਟ।
ਓਏ ਅਸੀਂ ਤਾਂ ਵਿਹਲੇ ਆ, ਚਰੀ ਦਾ ਵੱਢ ਲੋ।
ਯਾਰ ਐਂ ਤਾਂ ਲੀਡਰ ਸੌ ਗੱਪ ਮਾਰਦੇ ਆ, ਆਉਂਦੇ ਹੀ ਨਹੀਂ, ਕਹਿ ਕੇ ਅਸੀਂ ਆ ਜਾਂਗੇ। ਫਿਰ ਕੀ ਉਹ
ਸ਼ੁਕਰ ਹੈ ਸ਼ੁਕਰ ਹੈ, ਮੰਨ ਤਾਂ ਗਏ ਵੀ ਅਸੀਂ ਗੱਪੀ ਆ, ਸ਼ੁਕਰ ਹੈ।
ਜੇ ਅਸੀਂ ਜੇ ਅਸੀਂ ਪੰਜਾਹ ਮਿੰਟ ਲੇਟ ਹੋ ਗਏ ਫਿਰ ਕਿੱਡੀ ਗੱਲ ਆ।
ਇਹ ਸ਼ੁਕਰ ਹੈ ਸ਼ੁਕਰ ਹੈ, ਮੰਨ ਗਿਆ, ਕਹਿੰਦਾ ਹਾਂ ਮੈਂ ਗੱਪੀ ਆ ਬਾਈ।
ਇਹ ਆ ਲੈ, ਆ ਦੇਖੀ ਹੁਣ, ਦੇਖੀ ਵਿਊ ਆਉਂਦੇ, ਦੇਖੀ ਵਿਊ ਆਉਂਦੇ ਹੁਣ।
ਇੱਕ ਪੈਰ ਦੀ ਡਿੱਗ ਪੈ ਭੈਣ। ਓ ਹੋ ਹੋ ਹੋ, ਪਤਾ ਨਹੀਂ ਕਰਤੇ ਨਾ ਕਿਦਾਂ ਵੀ ਆ, ਪਤਾ ਨਹੀਂ ਮੱਛਰ ਮੱਛਰ ਦੀ ਮਿਲਦਾ।
ਸੱਪ ਤਾਂ ਨੀ ਲੜ ਗਿਆ ਓਏ? ਉੱਥੇ ਬੜਾ ਹੀ ਜੰਗਲ 'ਚ ਤੂੰ,
ਹੋ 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 ਹੋ,
ਸੱਪ ਲੜ ਗਿਆ ਬਈ ਪੈਰ ਤੇ।
ਉਹ ਵੱਢ ਕੇ ਕਿ ਆ ਗਈ ਇੱਧਰ ਹੀ।
ਵੱਢ ਲੋ ਵੱਢ ਲੋ ਵੱਢ ਲੋ, ਅਸੀਂ ਤਾਂ ਵਿਹਲੇ ਆ।
ਯਾਰ ਹੁਣ ਵਿਹਲੇ ਦਾ ਹੁਣ ਜਦੋਂ ਆ ਗਏ ਬੰਦਿਆਂ ਕੋਲੇ ਖੜਨਾ ਤਾਂ ਪਊਗਾ ਹੀ।
ਅਸਾਂ ਲਾਈਵ ਚੱਕੀਆਂ ਨੇ ਬਾਈ ਜਲੌਰ ਸਿੰਘ ਗੁੜ ਦੀਆਂ ਡਲੀਆਂ ਰੱਖ ਕੇ ਤੇ ਪਾਣੀ ਜੱਗ ਭਰੀ ਖੜਾ।
ਮੈਂ ਤਾਂ ਉੱਥੇ ਤੁਹਾਡੇ ਵਾਸਤੇ ਉਹਦੇ ਮੰਜਾ ਮੰਜਾ ਡਾਹ ਕੇ ਥਾਂ ਸੁੰਬਰ ਕੇ ਮੈਂ ਕਿਹਾ ਬਾਈ ਆਉਣਗੇ ਯਾਰ, ਸਤਿਕਾਰ ਕਰਾਂਗੇ।
ਕੱਲ ਕੁਰਸੀ ਤੇ ਮੰਜਾ ਤੜਾਉਣਾ ਅੱਜ
ਅੱਜ ਕੱਲ ਜਿਹਦੇ ਚ ਮੈਂ ਯਾਰ ਪੰਜ ਸੌ ਰੁਪਿਆ ਲਿਖ ਦੀ ਚੰਗਾ।
ਕੁਰਸੀ ਦਾ।
ਕੱਲ ਤੂੰ ਐਂ ਕਰ ਆਈ, ਮੈਨੂੰ ਛੱਡ ਕੇ ਤੂੰ ਕਹਿੰਦਾ ਕੁਰਸੀ ਤੋੜਤੀ ਐ। ਮੈਂ ਮੈਨੂੰ ਤਾਂ ਚੱਕ
ਹਾਂ ਓਏ ਤਾਂ ਚਾਹ ਜਿਹੜਾ ਡਿੱਗਿਆ ਸੀਗਾ ਇਹ, ਤੁਸੀਂ ਇਹ ਨਹੀਂ ਚੱਕਣਾ ਸੀ, ਉਹ ਤੋੜਤੀ ਕੁਰਸੀ, ਆ ਆ ਤੋੜਤੀ ਕੁਰਸੀ, ਓਏ ਜੜ ਕੱਢਤੀ।
ਮੈਂ ਦੋ ਤਾਈਆਂ ਮਾਰਦਾ ਕਹਿੰਦਾ ਤੋੜਤੀ
ਚੱਲ ਦੁਬਾਰੇ
ਦੁਬਾਰੇ ਦਾ ਰਹਿਣ ਦੇ।
ਕੱਪੜੇ ਉਹੀ ਐ,
ਸੇਮ ਇੱਕ ਉੱਥੇ ਵੀ ਉਹਨਾਂ ਵਿੱਚ ਜੋੜਨਾ ਹੀ ਆ।
ਉਦੋਂ ਬਾਅਦ ਲਾ ਦਿਆਂਗੇ।
ਇਹ ਬਾਈ ਨੂੰ ਨਾ ਜੀ ਚਾ ਕੈਮਰੇ ਦਾ ਤੇ ਇਹ ਜਿੱਥੇ ਭਰੀ ਦੀ ਚੱਕ ਕੇ ਚਰੀ ਵਾਲੀ ਤੇ ਉਹ ਵੀ ਗੱਲਾਂ ਕਰੀ ਜਾਂਦਾ। ਚਲੋ ਸਿੰਘ ਭੁੱਲਰ ਇਹਦੀ ਆਵਾਜ਼ ਜਿਹੜੀ ਸੁਣੀ ਉਹਦੀ ਕੜਕਦੀ ਆ ਤੇ ਮੈਨੂੰ ਲੱਗਦਾ ਬਾਈ ਨੂੰ ਗੀਤ ਗੂਤ ਗਾਉਣੇ ਚਾਹੀਦੇ ਆ ਹਨਾ, ਆਵਾਜ਼ ਬਹੁਤ ਤਕੜੀ ਆ, ਚਲੋ ਫੇਫੜਿਆਂ 'ਚ ਜਾਨ ਹੈਗੀ ਆ।
ਉਹ ਮੈਂ ਦੇ ਸਾਹਿਬ ਮੈਂ ਵੀ ਕਹਿ
ਹਾਂ
ਯਾਰ ਮੈਂ ਨਹੀਂ ਪੜਦਾ ਯਾਰ, ਇਹਦਾ ਸਾਰਾ ਉਮਰ ਮੁੱਕਦਾ ਹੀ ਨਹੀਂਗਾ।
ਆ ਇਹਦਾ ਵੱਢੀ ਜਾਣਿਆ ਸਾਰੀ ਉਮਰ। ਤੇ ਆ ਮਿੱਤਰੋ ਸ਼ਕਰਕੰਦੀ ਜਿਹੜੀ ਤਾਂ ਚੜ ਗਈ ਦਰਖਤ ਤੇ, ਸ਼ਕਰਕੰਦੀ ਲੱਗਿਆ ਕਰਨਗੀਆਂ ਹੁਣ।
ਕੰਮ ਤਾਂ ਸਾਰੀ ਉਮਰ ਹੀ ਕਰੀ ਜਾਣਾ, ਚਾਰ ਭਰਾ ਆ ਕੇ ਬਹਿ ਕੇ ਗੱਲਾਂ ਵੀ ਕਰ ਲਿਆ ਕਰੋ।
ਗੱਲ ਸਹੀ ਆ ਨਾ।
ਮੈਂ ਮੈਂ ਨਹੀਂ ਪੜਦਾ ਯਾਰ, ਫਿਰ ਵੱਢ ਲਾਂਗੇ, ਸਾਰਾ ਦਿਨ ਹੀ ਪਿਆ। ਸਾਰੀ ਉਮਰ ਆਹੀ ਆ, ਵੱਢ ਲਾ ਮੈਂ ਜਾ ਤਾਰਾ।
ਤੇ ਬਹਿੰਦੇ ਆ ਤਾਏ ਦੇ ਪੁੱਤ ਦੀ ਮੋਟਰ ਤੇ ਦਸ ਮਿੰਟ ਲਾਉਣੇ ਆ, ਗੱਲਾਂ ਬਾਤਾਂ ਕਰਦੇ ਆ, ਪਾਣੀ ਧਾਣੀ ਪੀਂਦੇ ਆ, ਛਕਦੇ ਆ ਪਾਣੀ ਜਲ, ਤੇ ਫੇਰ ਪਾਵਾਂਗੇ ਚਾਲੇ ਪਿੰਡ ਨੂੰ। ਆਇਓ ਬਾਈ ਜਲੌਰ ਨਾਲ ਤੁਹਾਨੂੰ ਮਿਲਾਉਣੇ ਆ। ਗੱਡੀ ਲਾ ਦਈਏ ਸਟੈਂਡ ਤੇ, ਰੇੜੀ ਰੂੜੀ ਲਾ ਕੇ ਬੌਂਕਰ ਬੁੱਕਰ ਮਾਰ ਕੇ ਸਫਾਈ ਕਰਕੇ ਰੱਖੀ ਪਈ ਆ ਬਾਈ ਨੇ।
ਉਹ ਯਾਰ ਬਾਈ ਨਾ ਇੱਕ ਮੈਨੂੰ ਸਿਆਣਾ ਬੰਦਾ ਕਹਿ ਗਿਆ, ਮੈਨੂੰ ਕਹਿੰਦਾ ਯਾਰ ਅਸੀਂ ਪਹਿਲਾਂ ਨਾ ਇੱਥੇ ਥਾਂ ਥੂ ਸਾਫ਼ ਨਹੀਂ ਕਰਦੇ ਸੀਗੇ, ਆਈਂ ਆ ਕੇ ਬਹਿ ਜਾਂਦੇ ਸੀਗੇ।
ਹਾਂ ਅੱਛਾ ਹਾਂ
ਤੇ ਮੈਨੂੰ ਇੱਕ ਬੰਦਾ ਕਹਿੰਦਾ ਯਾਰ ਤੁਹਾਡੇ ਨਾਲ ਤਾਂ ਕਹਿੰਦਾ ਕੁੱਤਾ ਵੀ ਚੰਗਾ। ਮੈਂ ਕਿਹਾ ਯਾਰ ਸਾਡੇ ਨਾਲ ਕੁੱਤਾ ਕਿਵੇਂ ਚੰਗਾ ਹੋ ਗਿਆ?
ਹਾਂ
ਕਹਿੰਦਾ ਯਾਰ ਉਹ ਵੀ ਪੂਛ ਮਾਰ ਕੇ ਬਹਿੰਦਾ ਤੇ ਤੁਸੀਂ ਬੰਦਰੋਂ ਥਾਂ ਹੀ ਨਹੀਂ ਸਾਫ਼ ਕਰਦੇ।
ਵਧੀਆ ਟਾਈਮ ਹੀ ਲਾ ਦੋਣ ਸਾਨੂੰ,
ਫਿਰ ਮੈਂ ਯਾਰ ਉਹਦੀ ਗੱਲ ਤੋਂ ਤਰਕ ਖਾ ਗਿਆ। ਹੁਣ ਮੈਂ ਜਦੋਂ ਆਉਣਾ ਨਾ ਵੀ ਪਹਿਲਾਂ ਬੈਠਣ ਵਾਲੀ ਥਾਂ 'ਚ ਬੋਕਰੀ ਮਾਰਦਾ।
ਪਹਿਲਾਂ ਬੌਂਕਰ ਮਾਰਦੇ ਆ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਲਾਈਵ ਕਰਦੇ ਆ ਬੰਦ, ਕਿਉਂਕਿ ਗਾਣੇ ਬਾਣੇ ਵੱਜਣ ਵਾਲੇ ਆ,
ਹਾਂ, ਕਰਦੇ ਆ ਗੱਲਾਂ ਬਾਤਾਂ।
ਤੇਰੇ ਬੇਲੀ ਜੁੜਿਆ ਆਉਂਦਾ। ਠੀਕ ਹੈ ਜੀ, ਧੰਨਵਾਦ।